ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਆਪਣੇ ਮੱਲਾਂ ਵਾਲੇ ਸ਼ਹਿਰ ਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਸ਼ਰਦਾਈ ਮਿਲੇਗੀ, ਜੋ ਕਿ ਆਪਣੇ ਫਿਰੋਜ਼ਪੁਰ ਮਖੂ ਰੋਡ ਦੇ ਉੱਪਰ ਸਥਿਤ ਬਾਬਾ ਜੀ ਨੇ, ਸਿੰਘ ਸਾਹਿਬ ਨੇ, ਉਹਨਾਂ ਨੇ ਕੰਮ ਸ਼ੁਰੂ ਕੀਤਾ ਨੈਚੁਰਲ ਸ਼ਰਦਾਈ ਦਾ। ਸੋ ਆਓ ਤੁਹਾਨੂੰ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਾਉਣੇ ਆ, ਕੀ ਕੀ ਉਹ ਵਿੱਚ ਬਾਬਾ ਜੀ ਪਾਉਂਦੇ ਆ ਜਾਂ ਕਿਸ ਤਰ੍ਹਾਂ ਨੈਚੁਰਲ ਬਣਾਉਂਦੇ ਆ, ਕੀ ਉਹਨਾਂ ਦੀ ਲੋਕੇਸ਼ਨ ਆ ਤੇ ਕਿੰਨੇ ਰੁਪਏ ਦਾ ਉਹ ਗਲਾਸ ਆਪਾਂ ਨੂੰ ਸ਼ਰਦਾਈ ਦਾ ਮਿਲਦਾ ਵਾ। ਕਿਉਂਕਿ ਆਮ ਜਿਹੜੀਆਂ ਕੋਈ ਆਪਾਂ ਡਰਿੰਕ, ਐਨਰਜੀ ਡਰਿੰਕ ਬਾਜ਼ਾਰ 'ਚ ਪੀਂਦੇ ਆ ਕਿ ਕੋਈ ਰੈੱਡ ਬੁੱਲ ਹੋ ਗਈ, ਐਨਰਜੀ ਡਰਿੰਕ ਕਿਸੇ ਤਰ੍ਹਾਂ ਦੀ ਵੀ, ਉਹਨਾਂ ਦਾ ਆਪਣੀ ਸਿਹਤ 'ਤੇ ਬਹੁਤ ਬੁਰਾ ਪ੍ਰਭਾਵ ਹੁੰਦਾ ਵਾ। ਪਰ ਇਹ ਜਿਹੜੀ ਸ਼ਰਦਾਈ ਆ, ਇਹ ਨੈਚੁਰਲ ਹੁੰਦੀ ਆ, ਇਹਦੇ ਵਿੱਚ ਨੈਚੁਰਲ ਚੀਜ਼ਾਂ ਸਾਰੀਆਂ ਤਾਕਤ ਵਾਲੀਆਂ ਪੈਂਦੀਆਂ ਵਾ, ਜੋ ਆਪਣੇ ਸਰੀਰ ਲਈ ਬਹੁਤ ਲਾਭਦਾਇਕ ਹੁੰਦੀਆਂ ਨੇ। ਸੋ ਆਪਾਂ ਜ਼ਿਆਦਾ ਲੰਮੀ ਗੱਲਬਾਤ ਨਾ ਕਰਦੇ ਹੋਏ ਆਪਾਂ ਬਾਬਾ ਜੀ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਈ ਆਪਾਂ ਕਦੋਂ ਦਾ ਕੰਮ ਸ਼ੁਰੂ ਕਰ ਰਹੇ ਆ, ਕੀਤਾ ਹੋਇਆ ਵਾ?
ਹੋ ਗਿਆ ਮਹੀਨਾ ਕੁ।
ਅੱਛਾ, ਇੱਕ ਮਹੀਨਾ ਹੋ ਗਿਆ ਜੀ। ਹਾਂਜੀ। ਇਹ ਤੇ ਬਾਬਾ ਜੀ, ਇਹਦੇ ਵਿੱਚ ਆਪਾਂ ਕਿਹੜੀ ਕਿਹੜੀ ਚੀਜ਼ ਪਾਉਣੇ ਜਿਹੜੀ ਸ਼ਰਦਾਈ ਆਪਾਂ ਬਣਾਉਣੇ ਆ?
ਇਹ ਵੇਖੋ ਜੀ, ਖਾਲਸਾ ਸ਼ਰਦਾਈ ਸ਼ੁਰੂ ਕੀਤੀ ਹੈ।
ਹਾਂਜੀ।
ਤੇ ਗਰਮੀਆਂ ਦਾ ਤੋਹਫ਼ਾ, ਬਹੁਤ ਵਧੀਆ ਚੀਜ਼ ਹੈ। ਇਹਦੇ 'ਚ ਪਹਿਲਾਂ ਖਸਖਾਸ ਪਾਈ ਦਾ ਜੀ।
ਹਾਂਜੀ, ਹਾਂਜੀ।
ਤੇ ਨਾਲ ਆਪਣੇ ਗੁਲਾਬ ਦੀਆਂ ਪੱਤੀਆਂ ਜੀ।
ਹਾਂਜੀ, ਹਾਂਜੀ।
ਨਾਲ ਛੋਟੀ ਇਲਾਚੀ ਹੈ ਜੀ।
ਹਾਂਜੀ।
ਨਾਲ ਕਾਲੀ ਮਿਰਚ ਹੈ ਜੀ।
ਹਾਂਜੀ।
ਨਾਲ ਬਦਾਮ ਗਿਰੀ ਹੈ ਜੀ।
ਬਦਾਮ ਗਿਰੀ, ਹਾਂਜੀ।
ਹਾਂਜੀ।
ਯਾਨੀ ਕਿ ਸਾਰੀਆਂ ਜੋ ਵੀ ਹੈਗਾ ਨੈਚੁਰਲ ਚੀਜ਼ਾਂ ਹੀ ਪੈਣੀਆਂ ਵਾ ਇਹਦੇ 'ਚ।
ਕਾਜੂ, ਬਦਾਮ, ਹਾਂਜੀ, ਹਾਂਜੀ।
ਕੋਈ ਬਾਜ਼ਾਰੀ ਉਹ ਨਹੀਂ ਹੈਗਾ ਵੀ।
ਬਾਜ਼ਾਰੀ ਨਹੀਂ ਜੀ।
ਹਾਂਜੀ, ਹਾਂਜੀ, ਨੈਚੁਰਲ ਚੀਜ਼ਾਂ ਜਿਹੜੀਆਂ ਆਪਣੇ ਸਰੀਰ ਨੂੰ ਬਿਲਕੁਲ ਤਾਕਤ ਦੇਣ ਵਾਲੀਆਂ। ਬਿਲਕੁਲ। ਤੇ ਗਰਮੀ 'ਚ ਬਿਲਕੁਲ ਸਰੀਰ ਨੂੰ ਠੰਡਾ ਰੱਖਦੀ ਹੈ ਸ਼ਰਦਾਈ, ਖਾਲਸਾ ਸ਼ਰਦਾਈ ਜੋ ਤੁਸੀਂ ਬਣਾਉਂਦੇ ਜੋ।
ਬਹੁਤ ਵਧੀਆ ਤਾਕਤ ਵਾਲੀ ਚੀਜ਼ ਹੈ।
ਹਾਂਜੀ, ਹਾਂਜੀ।
ਤੇ ਬਾਕੀ ਸ਼ੁਰੂ ਵੀ ਇਸੇ ਤਰ੍ਹਾਂ ਕੀਤੀ, ਨਾਲੇ ਪੁੰਨ ਨਾਲੇ ਫਲੀਆਂ ਜੀ।
ਹਾਂਜੀ, ਹਾਂਜੀ, ਇਹ ਤਾਂ ਹੈਗਾ ਜੀ। ਅੱਜ ਕੱਲ੍ਹ ਜੋ ਆਪਣੀ ਨੌਜਵਾਨ ਪੀੜ੍ਹੀ ਵੀ ਹੋਰ ਕਈ ਤਰ੍ਹਾਂ ਦੀਆਂ ਡਰਿੰਕਾਂ, ਐਨਰਜੀ ਡਰਿੰਕਾਂ, ਬਾਜ਼ਾਰ ਦੀਆਂ ਚੀਜ਼ਾਂ ਫਾਲਤੂ ਖਾਂਦੇ ਆ, ਬੇਫਾਲਤੂ, ਉਹਦੇ ਤੋਂ ਉਸ ਨਾਲੋਂ ਤਾਂ ਚੰਗਾ ਹੈ ਕਿ ਇਹ ਚੀਜ਼ ਜਿਹੜੀ ਆਪਾਂ ਨੂੰ ਸਰੀਰ ਨੂੰ ਤਾਕਤ ਵੀ ਦੇਵੇ।
ਆਪਦੀ ਬਣਾਈ ਹੋਈ ਦੇਸੀ ਚੀਜ਼।
ਹਾਂਜੀ, ਨੈਚੁਰਲ ਆਪਣੇ ਹੱਥਾਂ ਨਾਲ ਬਣੀ ਹੋਈ।
ਦਵਾਈ ਹੈ ਜੀ।
ਹਾਂਜੀ, ਹਾਂਜੀ, ਦਵਾਈ ਹੈ, ਦਵਾਈ, ਸਹੀ ਗੱਲ ਤੁਹਾਡੀ। ਸੋ ਇਹ ਬਾਬਾ ਜੀ, ਤੁਸੀਂ ਇਹ ਕਿੰਨੇ ਕੁ ਰੁਪਏ ਦਾ ਗਲਾਸ ਇਹ ਆਪਾਂ ਨੂੰ ਮਤਲਬ ਵੀ ਗਾਹਕ ਵਾਸਤੇ ਹੈਗਾ ਵਾ?
ਇਹ ਵੇਖੋ ਜੀ, 40 ਕੁ ਰੁਪਏ ਦਾ ਗਲਾਸ ਮਤਲਬ ਦੇਈਦਾ, ਮਤਲਬ ਬਹੁਤ ਘੱਟ ਰੇਟ ਰੱਖਿਆ।
ਹਾਂਜੀ, ਮਤਲਬ ਨਾਰਮਲ ਰੇਟ ਰੱਖਿਆ ਵਾ।
ਹਾਂ, ਨਾਰਮਲ।
ਠੀਕ ਹੈ, ਠੀਕ ਹੈ ਜੀ।
ਕਿਉਂਕਿ ਚੀਜ਼ਾਂ ਮਹਿੰਗੀਆਂ ਨੇ ਨਾ।
ਹਾਂਜੀ, ਚੀਜ਼ਾਂ ਤਾਂ ਫਿਰ ਸਾਰੀਆਂ ਵਿੱਚ ਵਧੀਆ ਹੀ ਪੈਣੀਆਂ ਜੀ, ਸਾਰੇ ਬਦਾਮ, ਕਾਜੂ ਜੋ ਵੀ ਹੈਗਾ ਸਾਰੇ ਵਧੀਆ।
ਦੁੱਧ ਵੀ ਪੈਂਦਾ ਜੀ।
ਹਾਂਜੀ, ਦੁੱਧ ਵੀ ਪੈਣਾ ਵਾ, ਹਾਂਜੀ, ਹਾਂਜੀ। ਠੀਕ ਹੈ ਜੀ।
ਗੱਲ ਕਰ ਲਓ।
ਹਾਂਜੀ ਹਾਂਜੀ ਬਾਈ ਸਾਹਿਬ, ਖਾਲਸਾ ਜੀ, ਤੁਸੀਂ ਇਹ ਦੱਸੋ ਕਿ ਬਾਬਾ ਜੀ ਹੋਰਾਂ ਨੇ ਕਦੋਂ ਦਾ ਸ਼ੁਰੂ ਕੰਮ ਕੀਤਾ ਤੇ ਤੁਸੀਂ ਕਦੋਂ ਦਾ ਇੱਥੇ ਇਹਨਾਂ ਨਾਲ ਮਤਲਬ ਵੀ ਇਹ ਦੇਖ ਰਹੇ ਜੋ ਵੀ ਕਿ ਕਿੰਨਾ ਕੁ ਕੀ ਚੱਲ ਰਿਹਾ ਹੈ?
ਬਿਲਕੁਲ ਜੀ, ਅਸੀਂ ਵੈਸੇ ਸਿੰਘ ਪੀਜ਼ਾ ਹੱਟ ਸੀ ਸਾਡਾ ਵੀ ਪੀਜ਼ੇ ਬਰਗਰਾਂ ਦਾ।
ਅੱਛਾ ਜੀ, ਪਹਿਲਾਂ ਉਹ ਜਿਹੜੀ ਬਾਹਰ ਆਪਾਂ ਟਰਾਲੀ ਲੱਗੀ, ਠੀਕ ਹੈ ਜੀ।
ਹਾਂਜੀ, ਟਰਾਲੀ ਲੱਗੀ ਹੋਈ ਹੈ, ਉਹ ਵੀ ਚੱਲ ਰਿਹਾ ਕੰਮ।
ਹਾਂਜੀ ਹਾਂਜੀ।
ਨਾਲ ਨਾਲ ਲੋਕਾਂ ਦੀ ਡਿਮਾਂਡ ਤੇ ਅਸੀਂ ਸ਼ੁਰੂ ਕੀਤਾ ਸੀ ਵੀ ਯਾਰ ਤੁਸੀਂ ਵੀ ਇਹਨੂੰ ਬਣਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਹਨਾ, ਸਾਡਾ ਬਾਣਾ ਵੇਖ ਕੇ ਲੋਕਾਂ ਆਖਿਆ ਵੀ ਤੁਸੀਂ ਬਣਾ ਸਕਦੇ ਹੋ।
ਹਾਂਜੀ ਹਾਂਜੀ।
ਤੇ ਅਸੀਂ ਉਹ ਫਿਰ ਪਿਛਲੀ ਗਰਮੀ ਵੀ ਚਲਾਈ ਸੀ ਸ਼ਰਦਾਈ।
ਠੀਕ ਹੈ ਜੀ, ਇੱਥੇ ਹੀ?
ਇੱਥੇ, ਹਾਂਜੀ।
ਹਾਂ, ਠੀਕ ਹੈ ਜੀ।
ਫਿਰ ਹੁਣ ਮਹੀਨਾ ਕੁ ਫਿਰ ਐਤਕੀ ਲੋਕਾਂ ਆਖਿਆ ਵੀ ਤੁਸੀਂ ਐਤਕੀ ਸ਼ੁਰੂ ਨਹੀਂ ਕੀਤੀ, ਫਿਰ ਅਸੀਂ ਹੁਣ ਸ਼ੁਰੂ ਮਹੀਨਾ ਹੋ ਗਿਆ ਸ਼ੁਰੂ ਕੀਤੀ ਨੂੰ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੋਕ ਆਉਂਦੇ ਆ। ਜਿਸ ਦਿਨ ਦੇ ਅਸੀਂ ਸ਼ੁਰੂ ਕੀਤੇ ਤਕਰੀਬਨ ਲੋਕ ਕੋਲਡ ਡਰਿੰਕ ਜਾਂ ਡਰਿੰਕਾਂ ਸੀ ਜਾਂ ਉਹ ਭੁੱਲ ਗਏ ਆ ਤੇ ਇਹਨੂੰ ਪੀਣਾ ਪਸੰਦ ਕਰਦੇ ਆ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹ ਜੇ ਅਸੀਂ ਪੀਂਦੇ ਆ ਉਹ ਸਾਡੇ ਅੰਦਰ ਜਾ ਕੇ ਨੁਕਸਾਨ ਕਰਦੀ ਹੈ।
ਹਾਂਜੀ ਹਾਂਜੀ, ਨੁਕਸਾਨ
ਇਹ ਸਾਡੇ ਅੰਦਰ ਤਾਕਤ ਪਾਉਂਦੀ। ਜਿੰਨੇ ਵੀ ਪਿੱਛੇ ਸਾਡੇ ਭਲਵਾਨ ਬਣਦੇ ਸੀ ਨਾ ਜਾਂ ਸਿਹਤ ਪੱਖੋਂ ਤਗੜੇ ਸੀ, ਉਹ ਇਹ ਚੀਜ਼ ਦਾ ਰਾਜ ਸੀਗਾ, ਗਿਰੀਆਂ, ਕਾਜੂ,
ਹਾਂਜੀ ਹਾਂਜੀ। ਨੈਚੁਰਲ ਚੀਜ਼ਾਂ ਜੋ ਆਪਣੀਆਂ ਹੈਗੀਆਂ ਹਾਂਜੀ ਹਾਂਜੀ।
ਇਹ ਖਾਂਦੇ ਪੀਂਦੇ ਸੀਗੇ। ਤੇ ਹੁਣ ਅਸੀਂ ਥੋੜ੍ਹਾ ਜਿਹਾ ਉਧਰ ਨੂੰ ਜ਼ਿਆਦਾ ਖਾਣ ਪੀਣ ਕਰਕੇ ਆਹ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਨਾ ਜੀ।
ਹਾਂਜੀ ਹਾਂਜੀ।
ਪਿੱਛੇ ਤੁਸੀਂ ਦੇਖਿਆ ਵੀ ਉਹ ਫਰੂਟੀ ਦੇ ਵਿੱਚੋਂ ਦੇਖਿਆ ਵੀ ਬੱਚਿਆਂ ਦੀ ਫਰੂਟੀ ਜਿਹੜੀ ਆਪਾਂ 10 ਰੁਪਏ ਦੀ, 20 ਰੁਪਏ ਦੀ, ਉਹਦੇ ਚੋਂ ਕੀੜੇ ਕਿਰਮ ਵੀ ਨਿਕਲਦੇ।
ਛਿਪਕਲੀ ਵਗੈਰਾ ਵੀ ਨਿਕਲੀਆਂ ਵੇਖੀਆਂ, ਵੀਡੀਓ ਆਈਆਂ ਕਾਫੀ ਆਉਂਦੀਆਂ। ਹਾਂਜੀ ਹਾਂਜੀ ਹਾਂਜੀ।
ਇਹ ਤਾਜ਼ੀ ਚੀਜ਼ ਤਿਆਰ ਕਰਨੀ ਹੈ ਤੇ ਉਸੇ ਵੇਲੇ ਦੇ ਦੇਣੀ ਹੈ। ਇਹਦੇ ਵਿੱਚ ਸਾਰੀਆਂ ਚੀਜ਼ਾਂ ਪਾ ਕੇ ਫਿਰ ਦੁੱਧ ਪੈਣਾ, ਉਹ ਵੀ ਨੈਚੁਰਲੀ ਦੁੱਧ ਫਿਰ ਸਾਡਾ ਘਰ ਦਾ ਹੈ ਜੀ।
ਨੈਚੁਰਲ ਚੀਜ਼ਾਂ, ਹਾਂਜੀ, ਠੀਕ ਹੈ ਜੀ।
ਉਹ ਵੀ ਨਹੀਂ ਡੇਅਰੀ ਦਾ, ਅਸੀਂ ਆਪਦਾ ਦੁੱਧ ਹੈ, ਹਨਾ।
ਠੀਕ ਹੈ ਜੀ।
ਤੇ ਇਹਦੇ 'ਚ ਸਾਰਾ ਹੀ ਸਮਾਨ ਆਪਦਾ ਤਕਰੀਬਨ ਪਾ ਕੇ ਤੇ ਲੋਕੀ ਬੜੇ ਖੁਸ਼ੀ ਦੇ ਨਾਲ ਆ ਕੇ ਪੀਂਦੇ ਆ ਤੇ ਜਿਹੜਾ ਰੇਟ ਵੀ ਅਸੀਂ ਵਾਜਬ ਰੱਖਿਆ ਗਲਾਸ ਸਾਡਾ
ਹਾਂਜੀ, 40 ਰੁਪਏ ਦਾ ਅੱਜ ਕੱਲ੍ਹ ਦਾ ਜੇ ਆਪਾਂ ਠੰਡਾ ਵੀ ਲਈਏ ਤਾਂ ਉਹ ਵੀ 60 ਰੁਪਏ ਤੋਂ ਘੱਟ ਕੋਈ ਨਹੀਂ ਆਉਂਦਾ ਐਨਰਜੀ ਡਰਿੰਕ ਕਿਸੇ ਤਰ੍ਹਾਂ ਦੀ ਵੀ।
ਬਿਲਕੁਲ, 100 120 ਰੁਪਏ ਦੀ ਐਨਰਜੀ ਡਰਿੰਕ।
ਹਾਂਜੀ ਹਾਂਜੀ, ਜ਼ਿਆਦਾ ਮਹਿੰਗੀ ਵੀ, ਮਗਰ ਘੱਟ ਤੋਂ ਘੱਟ ਵੀ 60 ਰੁਪਏ ਤੋਂ ਘੱਟ ਤਾਂ ਕੋਈ ਵੀ ਨਹੀਂ ਹੈਗੀ। ਉਹ ਵੀ ਮਿਲਣੀ ਕੀ ਆ 200 ਗ੍ਰਾਮ ਛੋਟੀ ਜੀ।
ਬਿਲਕੁਲ।
ਤੇ ਇਹ ਤੁਹਾਡਾ ਗਲਾਸ ਵੀ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਤਿੰਨ ਚਾਰ ਡੇਢ ਪਾ ਦਾ ਹੁੰਦਾ।
ਡੇਢ ਪਾ ਦਾ।
ਹਾਂਜੀ।
ਉਹ ਵੀ ਪਾ ਦਈਦਾ ਜੀ, ਕੋਈ ਗੱਲ ਨਾਲ ਅਸੀਂ ਬਣਾਉਣੇ ਸਾਰੀ ਦਿਹਾੜੀ ਅਸੀਂ ਆਪ ਛਕਦੇ ਆ ਜੀ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਠੀਕ ਹੈ।
ਜਿਸ ਦਿਨ ਦੇ ਅਸੀਂ ਬਣਾਉਣ ਲੱਗੇ ਆ ਨਾ, ਅਸੀਂ ਪਹਿਲਾਂ ਕੀ ਕਰੀਦਾ ਸੀ, ਜਦੋਂ ਸਾਨੂੰ ਗਰਮੀ ਲੱਗਦੀ ਅਸੀਂ ਕੋਲਡ ਡਰਿੰਕ ਆਪ ਪੀ ਲਈਦਾ ਸੀ।
ਹਾਂਜੀ ਹਾਂਜੀ।
ਖੋਲ੍ਹ ਕੇ। ਹੁਣ ਅਸੀਂ ਕੋਲਡ ਡਰਿੰਕ ਨਹੀਂ ਪੀਂਦੇ, ਹੁਣ ਅਸੀਂ ਇਹ ਭਾਵੇਂ ਰੋਜ਼ ਦੇ ਚਾਰ ਗਲਾਸ, ਇੱਕ ਜਣਾ ਪੰਜ ਗਲਾਸ ਅਸੀਂ ਖੁਦ ਪੀਣ ਲੱਗ ਗਏ ਜੀ।
ਹਾਂਜੀ, ਮਤਲਬ ਇਹਨੇ ਸਰੀਰ ਨੂੰ ਇੱਕ ਤਾਂ ਠੰਡਕ ਰੱਖਣਾ ਸਾਰੀ ਦਿਹਾੜੀ ਤੇ ਇੱਕ ਨੈਚੁਰਲ ਤਾਕਤ ਵਾਸਤੇ।
ਬਿਲਕੁਲ, ਬਿਲਕੁਲ।
ਬਾਕੀ ਖਾਲਸਾ ਜੀ, ਤੁਸੀਂ ਆਪਣਾ ਮਾੜਾ ਜਿਹਾ ਆਪਣੀ ਲੋਕੇਸ਼ਨ ਦੱਸ ਦਿਓ, ਕਿੱਥੇ ਕੁ ਪੈਂਦਾ ਵਾ ਇਹ, ਕਿਹੜੀ ਜਗ੍ਹਾ ਤੇ ਹੈਗੀ ਆ ਆਪਣੀ ਇਹ ਜਿੱਥੇ ਬਣਾਉਣੇ ਆ ਆਪਾਂ?
ਇਹ ਆਪਣੇ ਵੀਰ ਜੀ, ਇਹ ਫਿਰੋਜ਼ਪੁਰ ਤੋਂ ਆਉਂਦੇ ਆ, ਮੱਲਾਂ ਵਾਲੇ ਵੜਦੇ ਆ ਸਾਰੇ ਹੀ।
ਵੜਦਿਆਂ ਸਾਰ ਹਾਂਜੀ।
ਇਧਰ ਚਾਂਦ ਪੰਪ ਹੈ ਜੀ। ਚਾਂਦ ਪੰਪ ਦੇ ਨਾਲ ਹੀ ਆਪਣਾ ਜਿਹੜਾ ਇਹ ਸਿੰਘ ਪੀਜ਼ਾ ਹੱਟ, ਬਾਹਰ ਟਰਾਲੀ ਲੱਗੀ ਹੈ।
ਠੀਕ ਹੈ ਜੀ।
ਤੇ ਨਾਲ ਆ ਝੌਂਪੜੀ ਬਣੀ ਹੈ ਬਾਂਸਾਂ ਦੀ।
ਹਾਂਜੀ, ਠੀਕ ਹੈ ਜੀ।
ਤੇ ਇਧਰੋਂ ਮੱਲਾਂ ਵਾਲੇ ਨਿਕਲਦੇ ਆ, ਇਧਰ ਟਾਇਰਾਂ ਵਾਲੀ ਦੁਕਾਨ ਹੈ।
ਹਾਂਜੀ। ਠੀਕ ਹੈ ਜੀ।
ਉਹਦੇ ਨਾਲ ਹੀ ਆਪਣੇ ਇਹ ਸਿੰਘ ਪੀਜ਼ਾ ਹੱਟ।
ਤੇ ਬਾਕੀ ਤੁਹਾਡਾ ਨੰਬਰ ਆਪਾਂ ਮੈਂਸ਼ਨ ਉੱਤੇ ਕਰ ਦਿਆਂਗੇ ਬਾਬਾ ਜੀ ਦਾ, ਵੀ ਜੇ ਕਿਸੇ ਨੇ ਸੰਪਰਕ ਕਰਨਾ, ਨਹੀਂ ਪਤਾ ਲੱਗਦਾ ਤੇ ਉਹ ਸੰਪਰਕ ਕਰਕੇ ਵੀ ਆ ਸਕਦੇ ਆ।
ਬਿਲਕੁਲ। ਇੱਕ ਹੋਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਥੋੜ੍ਹੇ ਦਿਨਾਂ ਤੱਕ ਬਾਜ਼ਾਰ ਦੇ ਵਿੱਚ ਜਾ ਰਹੇ ਹਾਂ ਜੀ।
ਅੱਛਾ, ਠੀਕ ਹੈ ਜੀ, ਇੱਥੋਂ ਸ਼ਿਫਟ ਕਰ ਰਹੇ ਹੋ ਦੁਕਾਨ?
ਨਹੀਂ ਨਹੀਂ, ਦੁਕਾਨ ਇੱਥੇ ਵੀ ਰਹੂਗੀ।
ਅੱਛਾ, ਇੱਥੇ ਵੀ ਦੁਕਾਨ ਰਹੇਗੀ।
ਹਾਂਜੀ, ਦੂਜੀ ਬ੍ਰਾਂਚ ਸਾਡੀ ਬਾਜ਼ਾਰ ਦੇ ਵਿੱਚ ਜਾ ਰਹੀ ਹੈ, ਸਿੰਘ ਪੀਜ਼ਾ ਹੱਟ।
ਅੱਛਾ, ਆਪਣੇ ਮੇਨ।
ਉੱਥੇ ਵੀ ਸ਼ਰਦਾਈ, ਉੱਥੇ ਵੀ ਸਿੰਘ ਪੀਜ਼ਾ ਹੱਟ, ਪੀਜ਼ਾ, ਬਰਗਰ ਜੋ ਵੀ ਚੱਲਦਾ, ਇਹ ਮੈਨੂ ਜਿਹੜਾ ਉੱਥੇ ਜਾਏਗਾ, ਕਿਉਂਕਿ ਬਾਜ਼ਾਰ ਵਾਲੇ ਗਾਹਕ ਕਹਿੰਦੇ ਵੀ ਸਾਨੂੰ ਇੱਥੇ ਥੋੜ੍ਹਾ ਜਿਹਾ ਆਉਣਾ ਔਖਾ ਅਤੇ ਇਸ ਵਾਸਤੇ ਅਸੀਂ ਆਨੇ ਹਾਂ ਵੀ ਜੇ ਤੁਸੀਂ ਸਾਫ਼ ਸੁਥਰਾ ਖਾਣਾ ਹੈ ਨਾ, ਇੱਕ ਅਸੀਂ ਆਪਦੇ ਕਸਟਮਰਾਂ ਨੂੰ ਕਹਾਂਗੇ ਸਾਨੂੰ ਟਾਈਮ ਜ਼ਰੂਰ ਦਿਆ ਕਰੋ ਥੋੜ੍ਹਾ ਜਿਹਾ।
ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ, ਥੋੜ੍ਹਾ ਜਿਹਾ ਫਿਰ ਬਣਾਉਣ ਲੱਗਿਆ ਟਾਈਮ।
ਜਿਵੇਂ ਅਸੀਂ ਪੀਜ਼ਾ ਬਣਾਉਂਦੇ ਹਾਂ ਨਾ ਜੀ, ਆਮ ਲੋਕ ਕੀ ਕਰਦੇ ਆ ਵੀ ਪੀਜ਼ਾ ਬੇਸ ਬਣੀ ਬੱਤਰੀ ਵਰਤਦੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਬਣੀ ਬੱਤਰੀ ਲਿਆ ਕੇ ਉੱਤੇ ਉਹ ਪਾ ਕੇ ਟੋਪਿੰਗ ਕਰਕੇ ਅਤੇ ਓਵਨ 'ਚ ਲਾ ਕੇ ਉਹ।